ਸਤਿ ਸ੍ਰੀ ਅਕਾਲ ਦੋਸਤੋ, ਮੈਂ Sony Bathinde Ala ਅੱਜ ਪਹੁੰਚਿਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਬਾਈ ਜੀ। ਦਿਖਾਉਣਾ ਤੁਹਾਨੂੰ ਇੱਥੇ ਟਰੈਕਟਰ ਮੰਡੀ ਬਾਈ ਜੀ। ਅੱਜ ਨਵੀਂ ਜਾਣਕਾਰੀ ਦਿੰਨੇ ਰੇਟਾਂ ਦੇ ਵੀ ਕੀ ਰੇਟ ਚੱਲ ਰਹੇ ਹੈ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਿਓ ਬਾਈ। ਲੈ ਵੀ ਕਰਦੇ ਹਾਂ ਆਪਾਂ ਸਟਾਰਟ। ਅੱਜ ਆਪਾਂ ਸਟਾਰਟ ਕਰਦੇ ਹਾਂ ਫਾਰਮ ਟਰੈਕ ਸੱਠ ਤੋਂ ਬਾਈ। ਆ ਮਾਰੋ ਨਿਗਾਹ ਬਾਈ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਮਗਲੇ ਟਾਇਰ ਇਹਦੇ ਅੱਸੀ ਕੁ ਪਰਸੈਂਟ, ਅੱਗੇ ਵਾਲੇ ਵੀ ਨਵੇਂ ਵਰਗੇ ਆ ਬਾਈ। ਅੱਠ ਮਾਡਲ ਹੈ, ਦੋ ਲੱਖ ਅੱਸੀ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਆ ਮਾਰੋ ਨਿਗਾਹ ਬਾਈ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ, ਫਾਰਮ ਸੱਠ। ਆ ਮਾਰੋ ਨਿਗਾਹ, ਸਾਰਾ ਟਰੈਕਟਰ ਓਰੀਜਨਲ ਆ ਬਾਈ। ਦਿਖਾਉਣੇ ਆ ਤੁਹਾਨੂੰ ਇੱਥੋਂ ਅਗਲਾ ਟਰੈਕਟਰ ਬਾਈ ਜੀ, ਮਹਿੰਦਰਾ। ਆ ਮਾਰੋ ਨਿਗਾਹ, ਦੋ ਹਜ਼ਾਰ ਤਿੰਨ ਮਾਡਲ ਹੈ, ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਬਾਈਆਂ ਦੀ। ਮਗਲੇ ਟਾਇਰ ਨਵੇਂ ਪਾਏ ਆ ਬਾਈ ਜੀ, ਅੱਗੇ ਵਾਲੇ ਹੈਗੇ ਪੈਂਤੀ ਕੁ ਪਰਸੈਂਟ। ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ। ਆ ਮਾਰੋ ਨਿਗਾਹ, ਆ ਦੇਖੋ ਬਾਈ। ਅੱਗੇ ਦਿਖਾਉਣੇ ਆ ਤੁਹਾਨੂੰ ਫਾਰਮ ਟਰੈਕ ਪੈਂਤੀ ਬਾਈ। ਮਗਲੇ ਟਾਇਰ ਇਹਦੇ ਬਿਲਕੁਲ ਨਵੇਂ ਆ ਬਾਈ, ਅਗਲੇ ਟਾਇਰਾਂ ਦੀ ਕੰਡੀਸ਼ਨ ਦੇਖੋ। ਪੰਜ ਮਾਡਲ, ਦੋ ਲੱਖ ਪੱਚੀ ਹਜ਼ਾਰ ਮੰਗੇ ਡਿਮਾਂਡ ਹੈ। ਆ ਮਾਰੋ ਨਿਗਾਹ ਬਾਈ, ਬਹੁਤ ਸੋਹਣਾ ਤੇ ਸਾਫ਼ ਟਰੈਕਟਰ ਹੈ ਬਾਈ, ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਆ ਮਾਰੋ ਨਿਗਾਹ, ਆ ਦੇਖੋ ਬਾਈ। ਅਗਲਾ ਟਰੈਕਟਰ ਫੇਰ ਫਾਰਮ ਟਰੈਕ ਸੱਠ ਬਾਈ। ਮਗਲੇ ਟਾਇਰ ਜਮਾਂ ਨਵੇਂ ਆ ਬਾਈ, ਤੇਰਾਂ ਛੇ ਅਠਾਈ, ਮੂਹਰਲੇ ਵੀ ਨਵੇਂ ਆ ਬਾਈ।
ਛੇ ਮਾਡਲ ਹੈ, ਦੋ ਲੱਖ ਸੱਤਰ ਹਜ਼ਾਰ ਮੰਗੇ ਡਿਮਾਂਡ। ਬਹੁਤ ਹੀ ਸੋਹਣਾ ਟਰੈਕਟਰ ਹੈ ਬਾਈ, ਸਾਫ ਸੁਥਰਾ। ਆ ਮਾਰੋ ਨਿਗਾਹ, ਕੰਡੀਸ਼ਨ ਤੁਹਾਨੂੰ ਚੈੱਕ ਕਰਵਾਉਣੇ ਆ। ਆਹ ਕੰਡੀਸ਼ਨ ਦਾ ਟਰੈਕਟਰ ਬਾਈ। ਅੱਗੇ ਵਾਲਾ ਹੈਗਾ ਟਰੈਕਟਰ ਸਵਰਾਜ ਦਸ ਮਾਡਲ, ਸੱਤ ਸੌ ਚੁਤਾਲੀ, ਤਿੰਨ ਲੱਖ ਅੱਸੀ ਹਜ਼ਾਰ ਡਿਮਾਂਡ ਬੰਦਿਆਂ ਦੀ। ਆਹ ਮਾਰੋ ਨਿਗਾਹ ਬਾਈ, ਆਹ ਕੰਡੀਸ਼ਨ ਟਰੈਕਟਰ ਦੀ। ਆਹ ਮਾਰੋ ਨਿਗਾਹ, ਦਸ ਮਾਡਲ, ਤਿੰਨ ਲੱਖ ਅੱਸੀ ਹਜ਼ਾਰ। ਅੱਗੇ ਵਾਲਾ ਟਰੈਕਟਰ ਆ ਗਿਆ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ, ਨੌ ਮਾਡਲ ਹੈ, ਤਿੰਨ ਲੱਖ ਚਾਲੀ ਹਜ਼ਾਰ ਡਿਮਾਂਡ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਬਾਈ। ਮਗਰਲੇ ਟਾਇਰ ਅੱਸੀ ਪਰਸੈਂਟ ਹੈ, ਅੱਗੇ ਵਾਲੇ ਵੀ ਸੱਤਰ ਪਝੱਤਰ ਪਰਸੈਂਟ ਹੋਣਗੇ। ਆਹ ਦੇਖੋ, ਆਹ ਮਾਰੋ ਨਿਗਾਹ ਬਾਈ, ਇਹ ਵੀ ਬਹੁਤ ਸੋਹਣਾ ਤੇ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਬਾਈ। ਆਹ ਮਾਰੋ ਨਿਗਾਹ, ਆਹ ਇੰਜਣ ਤੇ ਨਿਗਾਹ ਮਾਰ ਲਓ। ਆਹ ਦੇਖੋ ਬਾਈ, ਅੱਗੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਮਾਰੋ ਨਿਗਾਹ ਬਾਈ, ਸੱਤ ਪੁਆਇੰਟ ਅੱਠ ਪਲੱਸ ਮਾਡਲ ਹੈ ਇਹ, ਦੋ ਲੱਖ ਨੱਬੇ ਹਜ਼ਾਰ ਡਿਮਾਂਡ ਹੈ। ਆਹ ਕੰਡੀਸ਼ਨ ਹੈ ਟਰੈਕਟਰ ਦੀ ਬਾਈ ਤੇ ਅਗਲੇ ਟਾਇਰਾਂ ਦੀ ਕੰਡੀਸ਼ਨ, ਨਵੇਂ ਟਾਇਰ ਅਗਲੇ ਆ ਬਾਈ, ਪਿੱਛੇ ਵਾਲੇ ਟਾਇਰ ਹੈਗੇ ਆ ਅੱਸੀ ਕੁ ਪਰਸੈਂਟ। ਆ ਮਾਰੋ ਨਿਗਾਹ ਬਾਈ, ਆਹ ਦੇਖੋ ਬਾਈ, ਅਗਲਾ ਟਰੈਕਟਰ ਦਿਖਾਉਣੇ ਆ ਬਾਈ ਜੀ ਤੁਹਾਨੂੰ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਤੇਰਾਂ, ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਬਾਈ। ਆਹ ਮਾਰੋ ਨਿਗਾਹ ਟਰੈਕਟਰ ਤੇ, ਬਹੁਤ ਹੀ ਸੋਹਣਾ ਤੇ ਸਾਫ ਸੁਥਰਾ ਹੈ। ਰੁਪਏ ਢਿੱਲ, ਆਹ ਦੇਖੋ, ਸਾਂਭ ਕੇ ਰੱਖਿਆ ਬਾਈ ਕਿਸੇ ਦਾ ਟਰੈਕਟਰ।
ਆ ਮਾਰੋ ਨਿਗਾਹ। ਅੱਗੇ ਦਿਖਾਉਣੇ ਆ ਬਾਈ ਤੁਹਾਨੂੰ ਸੋਨਾਲੀਕਾ ਸੱਠ ਆਰ ਐਕਸ। ਆ ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਬਾਈ। ਮਗਰਲੇ ਟਾਇਰ ਇਹਦੇ ਵੀ ਹੈਗੇ ਅੱਸੀ ਕੁ ਪਰਸੈਂਟ ਬਾਈ, ਅੱਗੇ ਵਾਲੇ ਪੰਜਾਹ ਪਰਸੈਂਟ ਹੈਗੇ ਆ। ਆਹ ਦੇਖੋ ਬਾਈ, ਗਿਆਰਾਂ ਮਾਡਲ ਹੈ, ਤਿੰਨ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ ਬਾਈਆਂ ਦੀ। ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ। ਆ ਮਾਰੋ ਨਿਗਾਹ। ਆ ਦੇਖੋ ਬਾਈ, ਅੱਗੇ ਹੈਗਾ ਛੱਤੀ ਤੀਹ ਨਿਊ ਹੋਲੈਂਡ ਬਾਈ। ਮਗਰਲੇ ਟਾਇਰ ਨਵੇਂ ਆ ਬਾਈ, ਅੱਗੇ ਵਾਲੇ ਵੀ ਨਵੇਂ ਆ। ਬਹੁਤ ਹੀ ਸੋਹਣਾ ਤੇ ਸਾਫ ਸੁਥਰਾ ਟਰੈਕਟਰ ਹੈ। ਇਹ ਮਾਡਲ ਹੈਗਾ ਬਾਰਾਂ ਬਾਈ, ਚਾਰ ਲੱਖ ਨੱਬੇ ਹਜ਼ਾਰ ਡਿਮਾਂਡ ਆ ਬਾਈਆਂ ਦੀ। ਆ ਮਾਰੋ ਨਿਗਾਹ। ਆਹ ਕੰਡੀਸ਼ਨ ਆ ਟਰੈਕਟਰ ਦੀ ਬਾਈ, ਬਹੁਤ ਹੀ ਸੋਹਣਾ ਤੇ ਸਾਫ ਸੁਥਰਾ ਟਰੈਕਟਰ। ਤੁਹਾਨੂੰ ਕੰਡੀਸ਼ਨ ਸਾਰੇ ਪਾਸੇ ਟਰੈਕਟਰ ਦੇ ਦਿਖਾਵਾਂਗੇ ਕੈਮਰਾ ਮਰਵਾ ਕੇ ਬਾਈ, ਚੈੱਕ ਕਰ ਲਓ।
ਪੰਜਾਹ ਤੋਂ ਬਾਅਦ ਰੱਖਣਾ ਨਾ।
ਮਾਰੋ। ਸਵਰਾਜ ਅੱਠ ਸੌ ਪਚਵੰਜਾ ਗਿਆਰਾਂ ਮਾਡਲ, ਤਿੰਨ ਲੱਖ ਬਹੱਤਰ ਹਜ਼ਾਰ। ਆਹ ਕੰਡੀਸ਼ਨ ਆ ਟਰੈਕਟਰ ਦੀ ਬਾਈ, ਮਾਰੋ ਨਿਗਾਹ ਭਰਾਵੋ। ਆ ਦੇਖ, ਅੱਗੇ ਤੁਹਾਨੂੰ ਦਿਖਾਉਣੇ ਆ ਸਵਰਾਜ ਸੱਤ ਸੌ ਪੈਂਤੀ, ਪੰਜ ਮਾਡਲ, ਦੋ ਲੱਖ ਪੈਂਤੀ ਹਜ਼ਾਰ ਮੰਗੇ ਡਿਮਾਂਡ ਹੈ। ਆਹ ਕੰਡੀਸ਼ਨ ਹੈ ਭਰਾਵੋ ਟਰੈਕਟਰ ਦੀ, ਪੰਜ ਮਾਡਲ ਆ, ਦੋ ਲੱਖ ਪੈਂਤੀ ਹਜ਼ਾਰ ਮੰਗੇ ਡਿਮਾਂਡ ਹੈ। ਆ ਮਾਰੋ ਨਿਗਾਹ। ਅੱਗੇ ਤੁਹਾਨੂੰ ਦਿਖਾਉਣੇ ਆ ਭਰਾਵੋ, ਜੁੜੇ ਰਹੋ ਵੀਡੀਓ ਨਾਲ। ਆਈਸਰ ਦਿਖਾਉਣੇ ਆ ਬਾਈ, ਆਈਸਰ।
ਆਈਸਰ ਆ ਗਿਆ ਪੰਦਰਾਂ ਮਾਡਲ, ਦੋ ਲੱਖ ਚਾਲੀ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਟਰੈਕਟਰ ਦੀ ਬਈ, ਕੰਡੀਸ਼ਨ ਚੈੱਕ ਕਰੋ। ਟਾਇਰ ਚਾਰੇ ਨਵੇਂ ਵਰਗੇ ਆ ਬਈ, ਮਾਰੋ ਨੀ। ਅੱਗੇ ਮਹਿੰਦਰਾ ਦੋ ਸੌ ਪੈਂਹਠ ਡੀ ਆਈ, ਇਹ ਮਾਡਲ ਹੈਗਾ ਛੇ, ਦੋ ਲੱਖ ਸੱਤਰ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਆ ਬਾਈ ਟਰੈਕਟਰ ਦੀ, ਆਹ ਮਾਰੋ ਨੇ।
ਇਹਦਾ ਕਿੰਨਾ ਮੁੱਲ ਹੈ ਜੀ?
ਆਪਣਾ ਟਰੈਕਟਰ
ਨਹੀਂ, ਆਪਣਾ ਨਹੀਂ। ਮੁੱਲ ਕਿੰਨਾ ਲਿਖਿਆ ਇੱਥੇ?
ਇਹਦਾ ਮੁੱਲ ਬਾਈ ਦੋ ਸੱਤਰ ਲਿਖਿਆ ਆ ਪਿਆ। ਸਵਰਾਜ ਅੱਠ ਸੌ ਪਚਵੰਜਾ ਬਈ, ਦੋ ਹਜ਼ਾਰ ਛੇ ਮਾਡਲ ਹੈ ਇਹ, ਦੋ ਲੱਖ ਸੱਠ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਆ ਮਾਰੋ ਨਿਗਾਹ ਭਰਾਵੋ, ਆਹ ਕੰਡੀਸ਼ਨ ਟਰੈਕਟਰ ਦੀ। ਅੱਗੇ ਹੈਗਾ ਸਵਰਾਜ ਸੱਤ ਸੌ ਪੈਂਤੀ, ਆਹ ਕੰਡੀਸ਼ਨ ਟਰੈਕਟਰ ਦੀ। ਇਹ ਮਾਡਲ ਹੈਗਾ ਨੜਿਨਵੇਂ, ਇੱਕ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ ਬਾਈ ਦੀ। ਉਹ ਟਾਇਰਾਂ ਦੀ ਕੰਡੀਸ਼ਨ ਹੈ, ਟਰੈਕਟਰ ਇਹ ਵੀ ਸਾਫ਼ ਹੈ। ਰੇਟ ਬਾਈ ਨੇ ਜਾਇਜ਼ ਲਿਖਿਆ ਜਮਾਂ ਬਾਈ। ਅੱਗੇ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ, ਸੱਤ ਮਾਡਲ ਆ, ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਬਾਈ ਦੀ। ਆ ਮਾਰੋ ਨਿਗਾਹ ਭਰਾਵੋ, ਟਾਇਰ ਮਗਰਲੇ ਨਵੇਂ ਵਰਗੇ ਆ ਬਾਈ ਬਿਲਕੁਲ। ਅੱਗੇ ਵਾਲੇ ਟਾਇਰਾਂ ਦੀ ਕੰਡੀਸ਼ਨ ਆਹ ਹੈ, ਪੰਜਾਹ ਪਰਸੈਂਟ ਹੋਣਗੇ, ਪੰਜਾਹ ਪਚਵੰਜਾ ਪਰਸੈਂਟ ਅਗਲੇ ਟਾਇਰ ਦੇ। ਕੰਡੀਸ਼ਨ ਟਰੈਕਟਰ ਦੀ ਆਹ ਹੈ ਬਾਈ, ਮਾਰੋ ਨਿਗਾਹ। ਆਹ ਦੇਖੋ ਭਰਾਵੋ, ਅੱਜ ਮਸਾਂ ਰੱਬ ਨੇ ਧੁੱਪ ਕੱਢੀ ਹੈ। ਅੱਗੇ ਟਰੈਕਟਰ ਦਿਖਾਉਣੇ ਆ ਤੁਹਾਨੂੰ ਆਈਸਰ ਚਾਰ ਸੌ ਪੰਜਾਹ, ਏਸ ਚਾਰ ਸੌ ਪੰਜਾਹ ਡੀ ਆਈ, ਗਿਆਰਾਂ ਮਾਡਲ ਹੈ ਭਰਾਵੋ, ਦੋ ਲੱਖ ਪੰਤਾਲੀ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਆ ਮਾਰੋ ਨਿਗਾਹ, ਪਾਵਰ ਸਟੀਅਰਿੰਗ ਹੈ ਟਰੈਕਟਰ, ਆ ਮਾਰੋ ਨਿਗਾਹ। ਅੱਗੇ ਵਾਲਾ ਟਰੈਕਟਰ ਹੈਗਾ ਸਵਰਾਜ ਸੱਤ ਸੌ ਪੈਂਤੀ ਬਾਈ, ਆਹ ਕੰਡੀਸ਼ਨ ਹੈ ਟਰੈਕਟਰ ਦੀ। ਇਹ ਤਿੰਨ ਮਾਡਲ ਹੈ, ਦੋ ਹਜ਼ਾਰ ਤਿੰਨ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਆਹ ਮਾਰੋ ਨਿਗਾਹ ਭਰਾਵੋ, ਆਹ ਕੰਡੀਸ਼ਨ ਹੈ ਟਾਇਰਾਂ ਦੀ ਹੈ, ਹੈਗਾ ਮਗਲੇ ਪੈਂਤੀ ਚਾਲੀ ਪਰਸੈਂਟ ਬਾਈ, ਅੱਗੇ ਵਾਲੇ ਟਾਇਰ ਵੀ ਇੰਨੀ ਹੈ।
ਅੱਗੇ ਅੱਗੇ ਮਹਿੰਦਰਾ ਦੋ ਸੌ ਪੈਂਹਠ, ਇਹਦਾ ਰੇਟ ਨਹੀਂ ਭਰਾਵੋ ਲਿਖਿਆ, ਇਹਦਾ ਰੇਟ ਹੈ ਨਹੀਂ ਲਿਖਿਆ। ਅੱਗੇ ਸਵਰਾਜ ਸੱਤ ਸੌ ਚੁਤਾਲੀ, ਤਿੰਨ ਮਾਡਲ ਹੈ, ਦੋ ਲੱਖ ਤੀਹ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਆ ਟਰੈਕਟਰ ਦੀ ਭਰਾਵੋ, ਮਾਰੋ ਨਿਗਾਹ। ਆਹ ਦੇਖੋ, ਅੱਗੇ ਅੱਗੇ ਤੁਹਾਨੂੰ ਦਿਖਾਉਣੇ ਆ ਸੋਨਾਲੀਕਾ ਸੱਤ ਸੌ ਪੰਜਾਹ, ਬਾਰਾਂ ਮਾਡਲ ਹੈ, ਚਾਰ ਲੱਖ ਪੰਜ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਮਾਰੋ ਨਿਗਾਹ ਬਈ ਟਰੈਕਟਰ ਤੇ, ਇਹਦੀ ਕੰਡੀਸ਼ਨ ਵੀ ਸਾਫ਼ ਆ ਬਾਈ। ਦੇਖੋ, ਅਗਲਾ ਟਰੈਕਟਰ ਆ ਗਿਆ ਅੱਠ ਸੌ ਪਚਵੰਜਾ, ਬਾਰਾਂ ਮਾਡਲ, ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ। ਮਗਰਲੇ ਟਾਇਰ ਇਹਦੇ ਬਿਲਕੁਲ ਨਵੇਂ ਪਏ ਆ ਬਾਈ, ਜੇ ਕੇ ਦੇ। ਅੱਗੇ ਵਾਲੇ ਹੋਣਗੇ ਪੈਂਹਠ ਤੋਂ ਸੱਤਰ ਪਰਸੈਂਟ ਬਾਈ ਟਾਇਰਾਂ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ, ਆ ਮਾਰੋ ਨਿਗਾਹ। ਆ ਦੇਖੋ, ਬਹੁਤ ਹੀ ਸੋਹਣਾ ਤੇ ਸਾਫ਼ ਸੁਥਰਾ ਇਹ ਵੀ ਟਰੈਕਟਰ ਆ। ਇੰਜਨ ਤੇ ਨਿਗਾਹ ਮਰਵਾਉਣੇ ਆ ਤੁਹਾਨੂੰ, ਆ ਮਾਰੋ। ਅਗਲਾ ਟਰੈਕਟਰ ਆ ਗਿਆ ਬਾਈ ਜੀ ਜੌਂਡੀਅਰ ਬਵੰਜਾ ਜ਼ੀਰੋ ਚਾਰ, ਗਿਆਰਾਂ ਮਾਡਲ ਹੈ, ਚਾਰ ਲੱਖ ਬੱਤੀ ਹਜ਼ਾਰ ਰੁਪਏ ਡਿਮਾਂਡ ਆ ਬਾਈਆਂ ਦੀ। ਆ ਮਾਰੋ ਨੇ ਟਾਇਰ ਇਹਦੇ ਮਗਰਲੇ ਨਵੇਂ ਆ ਬਾਈ ਜੀ, ਅੱਗੇ ਵਾਲੇ ਵੀ ਨਵੇਂ ਆ ਗਏ। ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ, ਮਾਰੋ ਨੇ। ਆ ਦੇਖੋ, ਮਾਰੋ ਨੇ।
ਅੱਗੇ ਆ ਨਿਊ ਹਾਲੈਂਡ ਪਚਵੰਜਾ ਪਚਵੰਜਾ ਸੌ। ਇਹ ਬਠਿੰਡਾ ਨੰਬਰ ਹੈ ਬਾਈ ਟਰੈਕਟਰ। ਮਗਰਲੇ ਟਾਇਰ ਇਹਦੇ ਹੈਗੇ ਆ ਅੱਸੀ ਤੋਂ ਨੱਬੇ ਪਰਸੈਂਟ, ਅੱਗੇ ਵਾਲੇ ਵੀ ਨਵੇਂ ਵਰਗੇ ਆ। ਸੱਤ ਮਾਡਲ ਹੈ, ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ। ਇਹ ਵੀ ਬਹੁਤ ਹੀ ਸੋਹਣਾ ਟਰੈਕਟਰ ਹੈ ਬਾਈ। ਆ ਮਾਰੋ ਨਿਗਾਹ, ਆ ਦੇਖੋ, ਆ ਮਾਰੋ ਨਿਗਾਹ। ਅੱਗੇ ਵਾਲਾ ਟਰੈਕਟਰ ਆ ਗਿਆ ਬਾਈ, ਫਾਰਮ ਟਰੈਕਟਰ
ਬੰਦਾ ਦਾ ਆਪਣੇ
ਪੰਜ ਮਾਡਲ, ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ ਬਾਈ। ਆ ਮਾਰੋ ਨਿਗਾਹ, ਬਹੁਤ ਹੀ ਸੋਹਣੇ ਤੇ ਸਾਫ ਸੁਥਰੇ ਟਰੈਕਟਰ ਆਉਂਦੇ ਆ ਬਾਈ ਮੰਡੀ ਤੇ। ਜੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਬਾਈ।